ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਆਰੰਭ ਹੋਈ ਹੈ। ਪਹਿਲਾਂ ਜੋ ਧਿਆਨ ਰੱਖਣਾ ਹੈ, ਅਸੰਖ ਜਪ, ਅਸੰਖ ਪੜ੍ਹਨਾ ਹੈ, ਐੜੇ ਦੀ ਆਵਾਜ਼ ਆਉਣੀ ਚਾਹੀਦੀ ਹੈ ਅਸੰਖ, ਅਤੇ ਜਪ ਪਾਠ ਪੋਲਾ ਹੈ। ਇਸੇ ਤਰ੍ਹਾਂ ਹੀ ਧਿਆਨ ਰੱਖਣਾ ਹੈ, ਜਦੋਂ ਵੀ ਅਸੰਖ ਦੇ ਨਾਲ ਜਿਹੜਾ ਅਗਲਾ ਸ਼ਬਦ ਆਵੇਗਾ ਉਹਦੇ ਤੇ ਵਿਸਰਾਮ ਲੱਗੇਗਾ। ਅਸੰਖ ਜਪ, ਇੱਥੇ ਵਿਸਰਾਮ ਹੈ। ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਪੂਜਾ, ਇੱਥੇ ਵਿਸਰਾਮ ਹੈ। ਤਪ ਪਾਠ ਪੋਲਾ ਪੜ੍ਹਨਾ ਹੈ। ਅਸੰਖ ਗ੍ਰੰਥ ਮੁਖ ਵੇਦ ਪਾਠ। ਗ੍ਰੰਥ ਪਾਠ ਜੋ ਹੈ, ਇਹ ਰਾਰੇ ਦੀ ਪੂਰੀ ਆਵਾਜ਼ ਆਵੇਗੀ, ਗ੍ਰੰਥ ਨਹੀਂ ਪੜ੍ਹਨਾ ਜਲਦੀ ਦੇ ਨਾਲ, ਗੱਗੇ ਦੇ ਪੈਰ ਦੇ ਵਿੱਚ ਰਾਰਾ ਲੱਗ ਜਾਵੇਗਾ। ਰਾਰੇ ਦੀ ਪੂਰੀ ਆਵਾਜ਼ ਕੱਢਣ ਦੇ ਲਈ ਥੋੜ੍ਹਾ ਜਿਹਾ ਸਮਾਂ ਦੇ ਕੇ ਬੋਲਣਾ ਹੈ ਗ੍ਰੰਥ, ਇਸ ਤਰੀਕੇ ਦੇ ਨਾਲ ਸਹੀ ਬੋਲਿਆ ਜਾਵੇਗਾ। ਅਸੰਖ ਜੋਗ ਮਨ ਰਹੈ ਉਦਾਸ। ਜੋਗ ਦੇ ਉੱਤੇ ਵਿਸਰਾਮ ਹੈ, ਰਹਿ ਪੜ੍ਹਨਾ ਹੈ। ਰਾਰਾ ਹਾਹਾ ਹਾਹੇ ਸਿਹਾਰੀ, ਇਹਨਾਂ ਦੋ ਹਾਹਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਰਹਿ, ਇਹਨੂੰ ਰਹੇ ਹੇ ਨਹੀਂ ਪੜ੍ਹ ਦੇਣਾ, ਹਾਹੇ ਦੇ ਲਾ ਨਹੀਂ ਲਾਉਣੀ। ਅਸੰਖ ਭਗਤ ਗੁਣ ਗਿਆਨ ਵਿਚਾਰ। ਭਗਤ ਦੇ ਉੱਤੇ ਵਿਸਰਾਮ ਹੈ ਅਤੇ ਪਾਠ ਪੜ੍ਹਨਾ ਹੈ ਵਿਚਾਰ, ਇਹਨੂੰ ਬੱਬਾ ਨਹੀਂ ਬੋਲ ਦੇਣਾ, ਵਿਚਾਰ, ਵਾਵੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਅਸੰਖ ਸਤੀ ਅਸੰਖ ਦਾਤਾਰ। ਸਤੀ ਪਾਠ ਪੋਲਾ ਪੜ੍ਹਨਾ ਹੈ, ਇੱਥੇ ਹੀ ਵਿਸਰਾਮ ਹੈ, ਅਤੇ ਦਾਤਾਰ ਪਾਠ ਪੜ੍ਹਨਾ ਹੈ, ਇਕੱਠਾ ਹੀ ਹੈ। ਕਈ ਦਤਾਰ ਕਹਿ ਜਾਂਦੇ ਹਨ, ਦੱਦੇ ਦੇ ਕੰਨੇ ਨੂੰ ਛੱਡ ਜਾਂਦੇ ਹਨ, ਲੇਕਿਨ ਦੋਵੇਂ ਦੱਦੇ ਦੇ ਅਤੇ ਤੱਤੇ ਦੇ ਕੰਨਿਆਂ ਨੂੰ ਬੋਲਣਾ ਹੈ ਦਾਤਾਰ।
ਅਸੰਖ ਸੂਰ ਮੋਹ ਭਖ ਸਾਰ। ਸੂਰ ਦੇ ਉੱਤੇ ਵਿਸਰਾਮ ਹੈ। ਪਾਠ ਹੈ ਮੋਹ। ਇਸ ਨੂੰ ਜਲਦੀ ਨਾਲ ਪੜ੍ਹਾਂਗੇ ਤਾਂ ਸਹੀ ਪੜ੍ਹਿਆ ਜਾਵੇਗਾ। ਕਈ ਹਾਹੇ ਹੋੜਾ ਲਾ ਕੇ ਉੱਤੇ ਬਿੰਦੀ ਲਾ ਕੇ ਮੋਹੋਂ ਪੜ੍ਹਦੇ ਹਨ, ਕਈ ਮੂਹੂ ਪੜ੍ਹਦੇ ਹਨ, ਦਲੈਂਕੜਾਂ ਲਾ ਦਿੰਦੇ ਹਨ ਹਾਹੇ ਨੂੰ। ਸੋ ਇਸ ਕਰਕੇ ਇਹ ਢੰਗ ਹੈ ਮੋਹ, ਮੋਹ ਭਖ ਸਾਰ, ਭਖ ਪਾਠ ਕੱਸ ਕੇ ਬੋਲਣਾ ਹੈ। ਅਸੰਖ ਮੋਨ ਲਿਵ ਲਾਇ ਤਾਰ। ਮੋਨ ਪਾਠ ਦੇ ਉੱਤੇ ਵਿਸਰਾਮ ਹੈ। ਧਿਆਨ ਰਵੇ ਹਰੇਕ ਪੰਕਤੀ ਦੇ ਨਾਲ ਅਸੰਖ ਹੀ ਬੋਲਣਾ ਹੈ। ਕਈ ਵਾਰੀ ਅਸੀਂ ਪਹਿਲਾਂ ਸਹੀ ਬੋਲ ਜਾਂਦੇ ਹਾਂ, ਮਗਰੋਂ ਅਸੀਂ ਐੜਾ ਬੋਲਣਾ ਭੁੱਲ ਜਾਂਦੇ ਹਾਂ, ਸੰਖ ਸੰਖ ਕਹਿਣ ਲੱਗ ਜਾਂਦੇ ਹਾਂ। ਲੇਕਿਨ ਅਸੰਖ ਪਾਠ ਹੀ ਪੜ੍ਹਨਾ ਹੈ। ਮੋਨ ਦੇ ਉੱਤੇ ਵਿਸਰਾਮ ਹੈ। ਲਿਵ ਲਾਏ, ਲੱਲੇ ਦੇ ਕੰਨੇ ਨੂੰ ਲੰਮਾ ਬੋਲ ਕੇ ਈੜੀ ਦੀ ਸਿਹਾਰੀ ਦੀ ਆਵਾਜ਼ ਥੋੜ੍ਹੀ ਨਿਕਲੇਗੀ, ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ। ਜਿਵੇਂ ਪਹਿਲੀਆਂ ਪੌੜੀਆਂ ਵਿੱਚ ਵੀ ਆਪ ਜੀ ਨੂੰ ਦੱਸਿਆ ਸੀ ਕਿ ਕੁਦਰਤ ਪਾਠ ਜੋ ਹੈ ਇਹ ਪੋਲਾ ਉਚਾਰਨ ਕਰਨਾ ਹੈ, ਕੁਦਰਤ। ਸੋ ਅਗਲੀ ਪੰਕਤੀ ਹੈ, ਵਾਰਿਆ ਨਾ ਜਾਵਾ ਏਕ ਵਾਰ। ਵਾਰਿਆ ਨੰਨਾ ਮੁਕਤਾ ਹੈ, ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਭਾਵੈ ਦੇ ਉੱਤੇ ਵਿਸਰਾਮ ਹੈ, ਤੁਧ ਪਾਠ ਕੱਸ ਕੇ ਬੋਲਣਾ ਹੈ, ਭਲੀ ਪਾਠ ਪੋਲਾ ਜਿਹਾ ਉਚਾਰਨ ਕਰਨਾ ਹੈ। ਕਈ ਭੱਲੀ ਕਹਿ ਜਾਂਦੇ ਹਨ, ਉਹ ਗਲਤ ਹੈ ਉਚਾਰਨ। ਪਾਠ ਹੈ ਸਾਈ ਭਲੀ ਕਾਰ, ਅਤੇ ਸਾਈ ਪਾਠ ਨਹੀਂ ਪੜ੍ਹ ਦੇਣਾ ਬਿੰਦੀ ਲਾ ਕੇ, ਸਾਈ ਹੈ, ਕਈ ਸਾਈ ਕਹਿ ਜਾਂਦੇ ਹਨ। ਤੂੰ ਸਦਾ ਸਲਾਮਤ ਨਿਰੰਕਾਰ। ਪਾਠ ਹੈ ਤੂੰ, ਪਹਿਲਾਂ ਵੀ ਦੱਸਿਆ ਸੀ ਪਹਿਲੀਆਂ ਪੌੜੀਆਂ ਦੇ ਅੰਦਰ ਤੱਤੇ ਦਲੈਂਕੜ ਹਨ, ਉੱਤੇ ਟਿੱਪੀ ਨਹੀਂ ਹੈ, ਇਸ ਕਰਕੇ ਤੂੰ ਪਾਠ ਹੈ। ਜੇ ਤੇ ਟਿੱਪੀ ਹੋਵੇ ਤਾਂ ਤੂੰ ਬਣਦਾ ਹੈ ਨੱਕ ਦੇ ਵਿੱਚ ਆਵਾਜ਼ ਦੇ ਕੇ। ਅਸੰਖ ਮੂਰਖ ਅੰਧ ਘੋਰ।
ਮੂਰਖ ਦੇ ਉੱਤੇ ਵਿਸਰਾਮ ਹੈ। ਅੰਧ ਪਾਠ ਪੜ੍ਹਨਾ ਹੈ, ਧੱਦੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਅਸੰਖ ਚੋਰ ਹਰਾਮਖੋਰ ਪਾਠ ਹੈ ਹਰਾਮਖੋਰ, ਇਸ ਨੂੰ ਜ਼ਿਆਦਾ ਭਾਰਾ ਨਹੀਂ ਬੋਲਣਾ, ਹਰਾਮਖੋਰ ਕਈ ਕਹਿ ਜਾਂਦੇ ਹਨ। ਪੋਲਾ ਜਿਹਾ ਉਚਾਰਨ ਕਰਨਾ ਹੈ ਅਤੇ ਇਕੱਠਾ ਹੀ ਕਰਵਾਇਆ ਜਾਂਦਾ ਹੈ। ਸੰਪਰਦਾਵਾਂ ਦੇ ਅੰਦਰ ਕਈ ਸਰੂਪਾਂ ਦੇ ਵਿੱਚ, ਪੋਥੀਆਂ ਦੇ ਵਿੱਚ ਵੱਖਰਾ ਵੱਖਰਾ ਵੀ ਛਪਿਆ ਹੈ ਹਰਾਮਖੋਰ, ਲੇਕਿਨ ਪਾਠ ਇਕੱਠਾ ਹੀ ਆਉਂਦਾ ਹੈ ਅਤੇ ਕਰਵਾਇਆ ਵੀ ਇਕੱਠਾ ਹੀ ਜਾਂਦਾ ਹੈ। ਅਸੰਖ ਅਮਰ ਕਰ ਜਾਹੇ ਜੋਰ। ਇਸ ਪਾਠ ਨੂੰ ਅਮਰ ਹੀ ਪੜ੍ਹਨਾ ਹੈ, ਅਮਰ ਨਹੀਂ ਕਹਿ ਜਾਣਾ। ਕਈ ਮੰਮੇ ਦੇ ਉੱਤੇ ਅੱਧਕ ਲਗਾ ਦਿੰਦੇ ਹਨ ਅਤੇ ਇੱਥੇ ਹੀ ਵਿਸਰਾਮ ਹੈ। ਕਰ ਜਾਹੇ ਜੋਰ, ਜਾਹੇ ਪੜ੍ਹਾਂਗੇ, ਹਾਹੇ ਲਾਂ ਲੱਗੇਗੀ। ਇਹ ਬਹੁਤ ਧਿਆਨ ਰੱਖਣਾ ਹੈ ਕਿਉਂਕਿ ਇੱਦਾਂ ਦੇ ਸਾਰੇ ਹੀ ਸ਼ਬਦ ਇਸ ਪੌੜੀ ਦੇ ਵਿੱਚ ਬਹੁਤ ਵਾਰ ਆਏ ਹਨ। ਜਾਹੇ, ਫਿਰਾਹੇ, ਖਾਹੇ, ਸੋ ਇਸ ਤਰ੍ਹਾਂ ਧਿਆਨ ਰੱਖਣਾ ਹੈ। ਅਸੰਖ ਗਲ ਵੱਢ ਹੱਤਿਆ ਕਮਾਹੇ। ਅਸੰਖ ਗਲ ਵੱਢ, ਇਹ ਪਾਠ ਇਕੱਠਾ ਹੀ ਕਰਵਾਇਆ ਜਾਂਦਾ ਹੈ ਅਤੇ ਇਕੱਠਾ ਹੀ ਹੈ। ਗਲ ਪਾਠ ਪੋਲਾ ਪੜ੍ਹਨਾ ਹੈ, ਵੱਢ ਪਾਠ ਜੋ ਹੈ ਕੱਸ ਕੇ ਬੋਲਣਾ ਹੈ ਅੱਧਕ ਦੇ ਨਾਲ। ਗਲ ਵੱਢ, ਇੱਥੇ ਹੀ ਵਿਸਰਾਮ ਹੈ। ਹੱਤਿਆ ਪਾਠ ਵੀ ਕੱਸ ਕੇ ਬੋਲਣਾ ਹੈ ਅਤੇ ਕਮਾਹੇ, ਇਹ ਢੰਗ ਹੈ ਬੋਲਣ ਦਾ। ਕਮਾਹੇ ਨਹੀਂ ਕਹਿ ਜਾਣਾ, ਹਾਹੇ ਲਾਂ ਨਹੀਂ ਲਾਉਣੀ। ਅਸੰਖ ਪਾਪੀ ਪਾਪ ਕਰ ਜਾਹੇ। ਪਾਪੀ ਦੇ ਉੱਤੇ ਵਿਸਰਾਮ ਹੈ। ਪਾਪ ਕਰ ਜਾਹੇ। ਅਸੰਖ ਕੂੜਿਆਰ ਕੂੜੇ ਫਿਰਾਹੇ। ਇਸ ਪਾਠ ਨੂੰ ਕੱਕੇ ਦੇ ਦਲੈਂਕੜਾਂ ਹੀ ਬੋਲਣੀਆਂ ਹਨ। ਕਈ ਇੱਕ ਔਂਕੜ ਬੋਲ ਕੇ ਕੁੜਿਆਰ ਕਹਿ ਜਾਂਦੇ ਹਨ। ਕੂੜਿਆਰ ਪਾਠ ਹੈ, ਇੱਥੇ ਹੀ ਵਿਸਰਾਮ ਹੈ। ਕੂੜੇ ਫਿਰਾਹੇ। ਅਸੰਖ ਮਲੇਛ ਮਲ ਭਖ ਖਾਹੇ। ਮਲੇਛ ਪਾਠ ਪੜ੍ਹਨਾ ਹੈ, ਛੱਛੇ ਦੀ ਆਵਾਜ਼ ਆਉਣੀ ਚਾਹੀਦੀ ਹੈ, ਇੱਥੇ ਹੀ ਵਿਸਰਾਮ ਹੈ। ਮਲ ਪਾਠ ਪੋਲਾ ਪੜ੍ਹਨਾ ਹੈ, ਇਹਨੂੰ ਮਲ ਨਹੀਂ ਕਹਿ ਦੇਣਾ ਅਤੇ ਭਖ ਪਾਠ ਕੱਸ ਕੇ ਬੋਲਣਾ ਹੈ। ਮਲ ਭਖ ਖਾਹੇ, ਇਹਨੂੰ ਖਾਹੇ ਨਹੀਂ ਕਹਿਣਾ, ਇਹ ਬਹੁਤ ਧਿਆਨ ਰੱਖਣ ਵਾਲਾ ਹੈ ਸ਼ਬਦ।
ਅਸੰਖ ਨਿੰਦਕ ਸਿਰ ਕਰਹਿ ਭਾਰ। ਨਿੰਦਕ ਪਦ ਦੇ ਉੱਤੇ ਵਿਸਰਾਮ ਹੈ। ਨਾਨਕ ਨੀਚ ਕਹੈ ਵਿਚਾਰ। ਨਾਨਕ ਪਦ ਦੇ ਉੱਤੇ ਵਿਸਰਾਮ ਹੈ। ਨੀਚ ਕਹੈ ਵਿਚਾਰ। ਕਈ ਪੜ੍ਹ ਜਾਂਦੇ ਹਨ ਨਾਨਕ ਨੀਚ ਕਹੈ ਵਿਚਾਰ। ਸੋ ਇਸ ਕਰਕੇ ਧਿਆਨ ਰੱਖਣਾ ਹੈ, ਨਾਨਕ ਪਦ ਦੇ ਉੱਤੇ ਥੋੜ੍ਹਾ ਜਿਹਾ ਵਿਸਰਾਮ ਦੇ ਕੇ ਰੁਕ ਕੇ ਅਗਲੀ ਪੰਕਤੀ ਦਾ ਉਚਾਰਨ ਫੇਰ ਬੋਲਣਾ ਹੈ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ। ਨਾਵ ਪਾਠ ਪੋਲਾ ਪੜ੍ਹਨਾ ਹੈ, ਕਈ ਨਾਵ ਪੜ੍ਹ ਜਾਂਦੇ ਹਨ, ਇਸ ਨੂੰ ਪੋਲਾ ਹੀ ਰਹਿਣ ਦੇਣਾ ਹੈ। ਨਾਵ ਥਾਵ। ਅਗੰਮ ਅਗੰਮ ਅਸੰਖ ਲੋਅ। ਇਸ ਨੂੰ ਅਗੰਮ ਪਾਠ ਪੜ੍ਹਨਾ ਹੈ, ਅਗਮ ਅਗਮ ਨਹੀਂ ਕਹਿਣਾ। ਅਤੇ ਇੱਥੇ ਹੀ ਵਿਸਰਾਮ ਹੈ, ਦੋ ਵਾਰੀ ਅਗੰਮ ਬੋਲ ਕੇ। ਅਤੇ ਪਾਠ ਹੈ ਲੋਅ, ਲੱਲੇ ਹੋੜੇ ਦੀ ਆਵਾਜ਼ ਲੰਮੀ ਬੋਲ ਕੇ ਤੇ ਐੜਾ ਮੁਕਤਾ ਬੋਲਣਾ ਹੈ ਲੋਅ। ਅਸੰਖ ਕਹੈ ਸਿਰ ਭਾਰ ਹੋਇ। ਕਹੈ ਪਾਠ ਹੈ, ਇੱਥੇ ਵਿਸਰਾਮ ਹੈ। ਸਿਰ ਭਾਰ ਹੋਇ, ਇਸ ਤਰ੍ਹਾਂ ਨਿਖੇੜ ਕਰਕੇ ਪੜ੍ਹਨਾ ਹੈ। ਅੱਖਰੀ ਨਾਮ ਅੱਖਰੀ ਸਾਲਾਹ। ਅੱਖਰੀ ਪਾਠ ਕੱਸ ਕੇ ਬੋਲਣਾ ਹੈ, ਨਾਮ ਦੇ ਉੱਤੇ ਵਿਸਰਾਮ ਹੈ। ਅੱਖਰੀ ਸਾਲਾਹ, ਸੱਸੇ ਦੇ ਕੰਨੇ ਨੂੰ ਲੱਲੇ ਦੇ ਕੰਨੇ ਨੂੰ ਬੋਲਣਾ ਹੈ ਤੇ ਹਾਹਾ ਮੁਕਤਾ ਪੜ੍ਹਨਾ ਹੈ। ਜਦੋਂ ਲੱਲੇ ਦੇ ਕੰਨੇ ਨੂੰ ਲੰਮਾ ਬੋਲਾਂਗੇ ਤਾਂ ਹਾਹੇ ਦੀ ਆਵਾਜ਼ ਖੁਦ ਬਖੁਦ ਨਿਕਲੇਗੀ। ਸਾਲਾਹ, ਇਹਨੂੰ ਸਲਾਹਾ ਪਾਠ ਨਹੀਂ ਪੜ੍ਹ ਦੇਣਾ, ਹਾਹੇ ਨੂੰ ਕੰਨਾ ਲੱਗ ਜਾਵੇਗਾ। ਪਾਠ ਹੈ ਸਾਲਾਹ। ਅੱਖਰੀ ਗਿਆਨ ਗੀਤ ਗੁਣ ਗਾਹ। ਹੁਣ ਇਹਦਾ ਵਿਸਰਾਮ ਹੈ ਅੱਖਰੀ ਦੇ ਉੱਤੇ। ਗਿਆਨ ਗੀਤ ਗੁਣ ਗਾਹ, ਇਹ ਵੀ ਇਸੇ ਤਰ੍ਹਾਂ ਪੜ੍ਹਨਾ ਹੈ। ਗਾਹ, ਗਾਹ ਨਹੀਂ ਪੜ੍ਹ ਜਾਣਾ। ਅੱਖਰੀ ਲਿਖਣ ਬੋਲਣ ਬਾਣ, ਇਹ ਵੀ ਵਿਸਰਾਮ ਅੱਖਰੀ ਤੇ ਹੈ। ਲਿਖਣ ਪਾਠ ਪੋਲਾ ਹੈ। ਅੱਖਰਾ ਸਿਰ ਸੰਜੋਗ ਵਖਾਣ।
ਅੱਖਰਾ ਪਾਠ ਵੀ ਕੱਸ ਕੇ ਹੈ, ਸਿਰ ਦੇ ਉੱਤੇ ਵਿਸਰਾਮ ਹੈ। ਸੰਜੋਗ ਵਖਾਣ, ਅਡਾਣੀ ਦੀ ਆਵਾਜ਼ ਆਉਣੀ ਚਾਹੀਦੀ ਹੈ। ਜਿਨ ਇਹ ਲਿਖੇ ਤਿਸ ਸਿਰ ਨਾਹਿ। ਪਾਠ ਹੈ ਜਿਨ, ਇਹਨੂੰ ਪੋਲਾ ਪੜ੍ਹਨਾ ਹੈ। ਇਹ, ਇਹਨੂੰ ਇਹ ਨਹੀਂ ਪੜ੍ਹ ਦੇਣਾ। ਲਿਖੇ ਦੇ ਉੱਤੇ ਵਿਸਰਾਮ ਹੈ। ਪਾਠ ਹੈ ਤਿਸ ਸਿਰ ਨਾਹਿ। ਕਈ ਤਿਸ ਸਿਰ ਪੜ੍ਹ ਜਾਂਦੇ ਹਨ, ਤਿਸ ਦਾ ਸੱਸਾ ਤੇ ਸਿਰ ਦਾ ਸੱਸਾ ਮਿਕਸ ਕਰ ਜਾਂਦੇ ਹਨ। ਸੋ ਇਸ ਕਰਕੇ ਨਖੇੜ ਕੇ ਦੋਵੇਂ ਸੱਸਿਆਂ ਦੀ ਆਵਾਜ਼ ਕੱਢਣੀ ਹੈ। ਤਿਸ ਸਿਰ ਨਾਹਿ। ਜਿਵ ਫੁਰਮਾਏ ਤਿਵ ਤਿਵ ਪਾਹਿ। ਫੁਰਮਾਏ ਦੇ ਉੱਤੇ ਵਿਸਰਾਮ ਹੈ। ਜੇਤਾ ਕੀਤਾ ਤੇਤਾ ਨਾਉ, ਕੀਤਾ ਦੇ ਉੱਤੇ ਵਿਸਰਾਮ ਲਗਾਉਣਾ ਹੈ। ਵਿਣ ਨਾਵੈ ਨਾਹੀ ਕੋ ਥਾਉ। ਨਾਵੈ ਪਾਠ ਪੋਲਾ ਪੜ੍ਹਨਾ ਹੈ, ਇੱਥੇ ਹੀ ਵਿਸਰਾਮ ਲਗਾਉਣਾ ਹੈ। ਅਤੇ ਨਾਹੀ ਕੋ ਥਾਉ, ਨਾਹੀ ਕੋ ਇਕੱਠਾ ਨਹੀਂ ਪੜ੍ਹ ਦੇਣਾ, ਨਖੇੜ ਕਰਕੇ ਪੜ੍ਹਨਾ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।